ਹਾਂਜੀ, ਡਿਫਰੈਂਟ ਸਟਾਈਲ ਦੇ ਵਿੱਚ ਬਹੁਤ ਪਿਆਰੀ cotton ਆਈ ਹੋਈ ਹੈ। cotton ਦੀ ਜਿਹੜੀ ਸ਼ਰਟ ਹੋਏਗੀ, ਇਹਦੇ ਵਿੱਚ ਮਲਟੀ ਕਲਰ ਯੂਜ਼ ਕੀਤੇ ਨੇ ਐਂਡ ਜਿਹੜੀ ਬਾਟਮ ਉਹ ਇੱਕ ਕਲਰ ਦੀ ਆਏਗੀ, ਬਟ ਫੈਬਰਿਕ ਇਹਨਾਂ ਦਾ ਸੇਮ ਰਹੇਗਾ। ਫੈਬਰਿਕ ਹੈਗਾ ਜੀ ਸਪਾਰਕਲ cotton ਇਹਨੂੰ ਕਹਿੰਦੇ ਨੇ। ਇਹਦਾ ਡਿਜ਼ਾਈਨ ਵੀ ਥੋੜਾ ਅਲੱਗ ਆਏਗਾ। ਇਹ cotton ਜਿਹੜੀ ਹੁੰਦੀ ਹੈ, ਬਹੁਤ ਸੋਹਣੀ ਪਿਓਰ cotton ਹੁੰਦੀ ਹੈ। ਬਹੁਤ ਪਿਆਰੇ ਸੂਟ ਇਹਦੇ 'ਚ ਬਣ ਕੇ ਰੈਡੀ ਹੋ ਜਾਂਦੇ। ਇਹਦੇ ਸਪੈਸ਼ਲ ਹੈ ਕਿ ਤੁਹਾਨੂੰ ਜ਼ਿਆਦੀਆਂ ਲੈਸਾਂ ਲਾਉਣ ਦੀ ਕੋਈ ਜ਼ਰੂਰਤ ਨਹੀਂ, ਸਿਰਫ ਪਾਈਪਿੰਗ ਲਾ ਕੇ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹ ਵੀ cotton ਦੇ ਸੂਟ ਨੇ, ਬਹੁਤ ਸੋਹਣਾ ਇਹਨਾਂ 'ਚ ਪ੍ਰਿੰਟ ਦਿੱਤਾ ਹੋਇਆ ਤੇ cotton ਦੇ ਹੀ ਦੁਪੱਟੇ ਹੋਣਗੇ। ਇਹ ਵੀ ਸਪੈਸ਼ਲ ਸਿਰਫ ਇਹਦੇ ਵਿੱਚ ਇਹੀ ਕਲਰ ਨੇ ਔਰ ਇਸ ਤੋਂ ਐਕਸਟਰਾ ਕੋਈ ਕਲਰ ਨਹੀਂ ਹੈਗਾ। ਇਹ ਵਾਲਾ ਸਪੈਸ਼ਲ ਬਹੁਤ ਸੋਹਣਾ ਡਿਜ਼ਾਈਨ ਕਾਫੀ ਪਪੂਲਰ ਹੋਇਆ ਹੈ। ਨਵੇਂ ਡਿਜ਼ਾਈਨਸ, ਨਵੇਂ ਕਲਰ ਇਹਦੇ ਵਿੱਚ ਵੀ ਆ ਚੁੱਕੇ ਨੇ, ਤੁਸੀਂ ਲੈ ਸਕਦੇ ਹੋ। ਡਿਜ਼ਾਈਨਰ ਪੀਸ ਨੇ ਕੁਝ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਇੱਕ ਪੀਸ ਹੋਏਗਾ ਅਲੱਗ-ਅਲੱਗ, ਇਹਨਾਂ ਵਿੱਚੋਂ ਕੋਈ ਵੀ ਤੁਸੀਂ ਲੈ ਸਕਦੇ ਹੋ ਜੀ। ਤੇ ਇਹ ਵਾਲੇ ਸੂਟਸ ਵੀ ਹੈਗੇ ਨੇ, ਕਰੇਪ ਦੇ ਬਣੇ ਹੋਏ ਨੇ, cotton ਦੇ ਬਣੇ ਨੇ, ਡਿਜ਼ਾਈਨਰ ਪੀਸ ਨੇ, ਨੈਕ ਲਾਈਨਸ ਬਣੀਆਂ ਨੇ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ, ਤੁਸੀਂ ਲੈ ਸਕਦੇ ਹੋ।